ਤੇ ਨਾਭਾ ਦੀਆਂ ਤਸਵੀਰਾਂ ਦਿਖਾਵਾਂਗੇ ਲਾਈਵ ਤੁਹਾਨੂੰ ਵੀ P.R.T.C ਦੀ ਬੱਸ 'ਚ ਲੋਕ ਡਰਾਈਵਰਾਂ ਨੂੰ, ਕੰਡਕਟਰਾਂ ਨੂੰ ਤੰਗ ਕਰਦੇ ਨਜ਼ਰ ਆਉਂਦੇ ਨੇ। ਪਰ ਲੋਕਾਂ ਦਾ ਕਹਿਣਾ ਵੀ ਅਸੀਂ ਵੀ ਕੰਮ ਤੇ ਜਾਣਾ, ਅਸੀਂ ਪੇਪਰ ਦੇਣ ਜਾਣਾ, ਅਸੀਂ ਪੀਜੀਆਈ ਜਾਣਾ, ਅਸੀਂ ਕੈਂਸਰ ਆਏ ਹਸਪੀਟਲ ਜਾਣਾ, ਅਸੀਂ ਅੰਬਰ ਹਸਪੀਟਲ ਜਾਣਾ। ਪਰ ਇਹ ਵਿਚਾਰੇ ਕੰਡਕਟਰ ਡਰਾਈਵਰ ਕਰਨ ਕੀ, ਰੂਲ ਹੋ ਗਿਆ, ਇਹਨਾਂ ਨੂੰ ਜੁਰਮਾਨਾ ਲੱਗ ਰਿਹਾ। ਬਾਈ ਜੀ, ਕਿੱਥੇ ਕਿੱਥੇ ਜਾਣਾ?
ਪਟਿਆਲਾ ਜਾਣਾ ਜੀ, ਡਿਊਟੀ ਜਾਣਾ ਜੀ।
ਪਟਿਆਲੇ। ਹਾਂਜੀ, ਕਿੱਥੇ ਜਾਣਾ ਜੀ? ਕਿੱਥੇ ਜਾਣਾ ਬਾਈ?
ਪਟਿਆਲਾ।
ਫਿਰ ਜਾ ਹਾਏ।
ਪਟਿਆਲੇ ਜਾਣਾ ਸੀ, ਪਟਿਆਲੇ ਜਾਣਾ ਜੀ।
ਪਟਿਆਲੇ ਜਾਣਾ। ਫਿਰ ਬਾਈ ਕੀ ਗੱਲ, ਮਤਲਬ ਇਹ ਲੈ ਕੇ ਨਹੀਂ ਜਾ ਰਹੇ ਤੁਹਾਨੂੰ?
ਨਹੀਂ, ਲੈ ਕੇ ਨਹੀਂ ਜਾ ਰਹੇ, ਕਹਿੰਦਾ ਵੀ ਸਰਕਾਰ
ਜਿਵੇਂ ਆ ਵੀਰ ਜੀ ਨੇ ਅਪੀਲ ਕੀਤੀ ਆ, ਬਾਈ ਨੇ ਕਹਿੰਦਾ ਵੀ 52 ਸਵਾਰੀਆਂ ਤੋਂ ਵੱਧ ਅਸੀਂ ਬਿਠਾ ਨਹੀਂ ਸਕਦੇ, ਕਾਨੂੰਨ ਉਹ ਕਰਤਾ, ਇੱਕ ਰੂਲ ਬਣ ਗਿਆ। ਫਿਰ ਹੁਣ ਤੁਸੀਂ ਕੀ ਕਰੋਗੇ ਲੋਕ?
ਕੀ ਕਰੀਏ ਦੱਸੋ, ਹੁਣ ਜਾਣਾ ਤਾਂ ਪਊਗਾ ਜੀ।
ਅੱਛਾ।
ਸਾਡੀ ਤਾਂ ਮਜਬੂਰੀ ਹੈ, ਬੱਸਾਂ ਵਧਾਓ ਜੀ ਆਪਣੀਆਂ, ਕੁਛ ਤਾਂ ਕਰੋ।
ਮਾਤਾ, ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹਣਾ, ਬੱਸ ਖੜਾਉਂਦੇ ਨੇ, ਭਜਾ ਲੈਂਦੇ ਨੇ ਬੱਸ।
ਨਹੀਂ, ਉਹ ਤਾਂ ਕਹਿੰਦੇ ਵੀ 52 ਸਵਾਰੀਆਂ ਤੋਂ ਵੱਧ ਅਸੀਂ ਚੱਕਦੇ ਨਹੀਂ।
ਚੱਕਦੇ ਨੇ, ਫਿਰ ਦੂਏ ਕਿੱਧਰ ਜਾਣ?
ਜਿੰਨੇ ਚਿਰ ਤੁਸੀਂ ਉਤਰਦੇ ਨਹੀਂ ਉਨੇ ਚਿਰ
ਮੈਡਮ, ਬਾਕੀਆਂ ਨੇ ਤਾਂ ਜਾਣਾ ਨਾ। ਮੈਡਮ ਪਲੀਜ਼, ਬਾਕੀਆਂ ਨੇ ਵੀ ਜਾਣਾ ਹੈ।
ਜਿਹੜੇ ਪਿੱਛੋਂ ਆਏ ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਸਫ਼ਰ ਕਰਨਾ ਨਾ।
ਹਾਂਜੀ ਵੀਰ ਜੀ।
ਇਹ ਉਹਨੇ ਬਾਬੇ ਦੇਵਮਾਨ ਸਾਹਿਬ ਨੇ, ਉਹਨਾਂ ਕੋਲੇ ਪਹੁੰਚਦੇ ਪਏ ਆਪ, ਸਾਨੂੰ ਪ੍ਰੋਬਲਮ ਆ ਰਹੀ ਆ ਵੀ ਬੱਸਾਂ ਹੱਲ
ਇਹ ਤਾਂ ਪੰਜਾਬ ਦੀ ਪ੍ਰੋਬਲਮ ਹੈ ਜੀ, ਨਾਭੇ ਦੀ ਇਕੱਲੇ ਦੀ ਪ੍ਰੋਬਲਮ ਨਹੀਂ।
ਠੀਕ ਹੈ? ਨਹੀਂ, ਪੰਜਾਬ ਦੀ ਪ੍ਰੋਬਲਮ ਤਾਂ ਹੈਗੀ ਆ। ਹੁਣ ਫਿਰ ਇਹਦਾ ਹੱਲ ਕੀ ਹੋਵੇ ਫਿਰ ਇਹਦਾ?
ਹੱਲ ਤਾਂ ਦੇਖੋ, ਤੁਸੀਂ ਲੋਕਾਂ ਨੇ ਮੰਗ ਕਰਨੀ ਹੈ, ਜਾਂ ਤਾਂ ਸਰਕਾਰ ਨੂੰ ਕਹੋ ਵੀ ਕੀ ਵਧਾਉਣ ਬੱਸਾਂ ਬੁੱਸਾਂ। ਤੁਸੀਂ ਲੋਕਾਂ ਨੇ ਮੰਗ ਕਰਨੀ ਹੈ, ਕਰੋ ਅਪੀਲ, ਕੈਮਰਾ ਚੱਲ ਰਿਹਾ।
ਬੱਸਾਂ ਵਧਾ ਦੇਣ, ਅਸੀਂ ਕਹਿੰਦੇ ਬੱਸਾਂ ਵਧਾ ਦੇਣ।
ਅੱਛਾ।
ਸਮਝ ਲਓ, ਮਿੰਨੀ ਬੱਸਾਂ ਚਲਾਉਣ, ਪਿੰਡਾਂ 'ਚ ਲੋਕਲ ਬੱਸਾਂ ਚਲਾਉਣ। ਮਾਤਾ, ਮੰਨ ਲਓ ਗੱਲ ਯਾਰ ਜਿਹੜੀ ਇੰਨੀ ਮਤਲਬ।
ਬਾਈ ਜੀ, ਤੇ ਬਾਕੀ ਦਾ ਉਤਰੋ ਮੈਡਮ, ਤੁਸੀਂ ਸਾਨੂੰ ਤਾਂ ਜਾਣ ਦਿਓ। ਮੈਡਮ ਜੀ, 52 ਸੀਟਾਂ ਤੋਂ ਵੱਧ ਬੱਸ ਜਾਣੀ ਨਹੀਂ ਤੇ ਤੁਸੀਂ ਕਹਿ ਰਹੇ ਹੋ ਘੰਟਾ ਹੋ ਗਿਆ ਖੜੇ।
ਹਾਂਜੀ।
ਫਿਰ ਹੁਣ ਚੱਕਰ ਇਹ ਹੈ ਵੀ ਇਹ ਤਾਂ ਐਲਾਨ ਹੋ ਗਿਆ, ਹੁਣ ਤੁਸੀਂ ਹੋਰ ਬੱਸ
ਐਲਾਨ ਤਾਂ ਹੋ ਗਿਆ, ਫਿਰ ਇਹਦੀ ਸਰਵਿਸ ਹੋਣੀ ਚਾਹੀਦੀ ਹੈ।
ਫਿਰ ਸਰਕਾਰ ਨੂੰ ਕਹੋ।
5 ਮਿੰਟ ਬਾਅਦ ਸਰਵਿਸ ਹੋਣੀ ਚਾਹੀਦੀ ਹੈ ਨਾ।
ਬੱਸਾਂ ਤਾਂ ਹੈ ਨਹੀਂ।
2-2 ਘੰਟੇ ਹੋ ਗਏ ਖੜਿਆਂ ਨੂੰ ਬੰਦਿਆਂ ਨੂੰ।
ਬੱਸਾਂ ਦੀ ਸਰਵਿਸ ਵਧਾਉਣੀ ਚਾਹੀਦੀ ਹੈ ਜੀ।
ਕਰਨਾ ਇਹ।
ਸਰ, ਅਸੀਂ ਨੇ ਹੁਣ ਪਟਿਆਲੇ ਜਾਣਾ, ਇਹ ਰੋਡ ਡਿਊਟੀ ਵਾਲੇ ਬੰਦੇ ਆ, ਸਾਨੂੰ ਤਾਂ ਬੜੀ ਦਿੱਕਤ ਪਰੇਸ਼ਾਨੀ ਹੋ ਜੂਗੀ।
ਐਗਜ਼ਾਮ ਵਾਸਤੇ ਲੇਟ। ਸਰ, ਇਹਨਾਂ ਨੂੰ ਕੋਈ ਪੁੱਛੇ, ਜਲੰਧਰ ਤੱਕ ਪੇਪਰ ਕਰਤੇ ਬੱਚਿਆਂ ਦੇ, ਕਿਵੇਂ ਜਾਵਾਂਗੇ ਅਸੀਂ?
ਉਦੋਂ ਤਾਂ ਮੈਡਮ ਕੋਈ ਬੋਲਿਆ ਨਹੀਂ ਜਦੋਂ ਫ੍ਰੀ ਚੱਲਦੀ ਸੀ, ਅੱਜ ਬੋਲ ਰਹੇ ਹੋ।
ਉਹ ਭਾਈ ਕਿਰਾਇਆ ਲੈ ਲਓ। ਅਸੀਂ
ਹੁਣ ਗੱਲ ਕੀਤੀ ਮੈਡਮ ਨੇ।
ਕਿਰਾਇਆ ਲਓ ਤੇ ਦੇ ਕੇ ਜਾਓ।
ਲਓ, ਸਵਾਰੀ ਤਾਂ ਪੂਰੀ
ਆ ਕੀ ਗੱਲ ਬਣੀ? ਇਹ ਥੋੜੀ ਅਸੀਂ ਉੱਥੇ ਪੂਰਾ ਪੂਰਾ ਦਿਨ ਖੜੇ ਰਹਾਂਗੇ।
ਅਸਲ 'ਚ ਜੀ ਕੰਡੇ ਦਾ ਕਿਰਾਇਆ ਫ੍ਰੀ ਦੇ ਵਿੱਜੇ ਹੋਏ ਨੇ ਜੀ, ਤਾਂ ਕਰਕੇ ਬੱਸਾਂ ਦੀ ਪ੍ਰੋਬਲਮ ਹੈ। ਕਿਰਾਇਆ ਲੱਗਣਾ ਚਾਹੀਦਾ ਜੀ, ਜਾਂ ਕੋਈ ਲਿਮਟ ਬਣਾਓ ਜੀ ਵੀ 50-60 ਸਾਲ ਦੇ ਬਜ਼ੁਰਗਾਂ ਨੂੰ ਫ੍ਰੀ ਲੈ ਜਾਓ ਜੀ। ਹੁਣ ਗਵਰਨਮੈਂਟ ਇੰਪਲਾਈਜ਼ ਹੈ ਜੀ, ਲੜੀ ਨੂੰ 50,000 ਰੁਪਇਆ ਤਨਖਾਹ ਮਿਲਦੀ ਹੈ, ਵੀ ਫ੍ਰੀ ਜਾ ਰਹੀ ਹੈ ਜੀ। ਸਿਸਟਮ ਗਲਤ ਹੈ ਜੀ ਸਾਰਾ।
ਕਾਹਨੂੰ ਹੈਰਾਨ ਕਰਦੇ ਹੋਗੇ?
ਹਾਂਜੀ ਮੈਡਮ, ਬੋਲੋ ਹੁਣ।
ਅਸੀਂ ਤਾਂ ਵੀ ਕਾਲਜ ਜਾਣ ਵਾਲੇ ਬੱਚੇ ਹਾਂ, ਸਾਨੂੰ ਆਪਣੀ ਪੜ੍ਹਾਈ ਦੇਖਣੀ ਹੈ। ਜੋ ਹੁੰਦਾ ਤਾਂ ਕਰਿਆ ਜਾਵੇ, ਫ੍ਰੀ ਦਾ ਸਿਸਟਮ ਬੰਦ ਕੀਤਾ ਜਾਵੇ ਤੇ ਸਭ ਦਾ ਦੇਖਿਆ ਜਾਵੇ ਸਵਾਰੀਆਂ।
ਹੁਣ ਅਸੀਂ ਐਗਜ਼ਾਮ ਵਾਸਤੇ ਲੇਟ ਹੀ ਹੋ ਰਹੇ ਹਾਂ ਕੋਈ।
ਕਿੱਥੇ ਪੇਪਰ ਹੈ ਜੀ ਤੁਹਾਡਾ?
ਅਸੀਂ ਯੂਨੀਵਰਸਿਟੀ ਜਾਣਾ ਹੈਗਾ।
ਪਟਿਆਲਾ?
ਹਾਂਜੀ।
ਓਕੇ, ਲੇਟ ਹੋ ਰਹੇ ਹੋ?
ਬਹੁਤ ਜ਼ਿਆਦਾ ਲੇਟ ਹੋ ਰਹੇ ਹਾਂ ਅਸੀਂ।
ਠੀਕ ਹੈ।
ਨਹੀਂ, ਦੂਰੋਂ ਖ਼ਬਰਾਂ ਹੁਣ ਸਾਰੇ ਦੂਰੋਂ ਵਾਲੇ ਹੀ ਲਾਉਣੇ, ਉਰੇ ਨੇੜੇ ਵਾਲਾ ਕਿਹੜਾ ਹੈ?
ਪਤਾ ਕਿੱਥੇ ਜਾਣਾ ਤੁਸੀਂ ਨੇ?
ਅਸੀਂ ਡਾਕਟਰ ਨੂੰ ਦਿਖਾਉਣ ਜਾਣੇ ਜਾਂ ਲੋ ਪੀਜੀਆਈ।
ਤੁਸੀਂ ਪੀਜੀਆਈ ਜਾਣਾ ਹੈ? ਨਾਭੇ ਦੇ ਹੋ ਤੁਸੀਂ?
ਹਾਂਜੀ, ਨਾਭੇ ਅਮਰ ਜੀ ਜਾਣਾ ਸੀ।
ਬੰਦਿਆਂ ਨੇ
ਅਮਰ ਚ ਜਾਣਾ।
ਹਾਂ, ਪਟਿਆਲੇ।
ਅਮਰ ਚ ਆ ਬਾਈ ਜੀ ਨੇ ਮਾਤਾ ਨੇ ਅਮਰ ਚ ਜਾਣਾ ਦਿਖਾਉਣ ਤੇ ਬਾਈ ਨੇ ਪੀਜੀਆਈ ਜਾਣਾ।
ਨਾਲ ਜੀ ਇਹਨਾਂ ਦੇ।
ਅੱਛਾ।
ਪੀਜੀਆਈ ਜਾਣਾ ਸੀ।
ਸਵਾਰੀਆਂ ਦਾ ਰੋਲਾ ਪਿਆ ਹੋਇਆ ਜਿਹੜੇ 52।
ਹਾਂਜੀ, ਇਹ ਗਲਤ ਪਿਆ ਹੋਇਆ ਜੀ, ਜਾਂ ਤਾਂ ਸਰਵਿਸ ਪੂਰੀ ਦੇਣ,
ਕੈਂਸਰ ਪੇਸ਼ੈਂਟ।
10 5 10 ਮਿੰਟ ਬਾਅਦ ਬੱਸ ਆਉਣੀ ਚਾਹੀਦੀ ਹੈ, ਜਾਂ ਫਿਰ ਇਹਨੂੰ ਸਵਾਰੀਆਂ ਨੂੰ ਪੂਰੀਆਂ ਲੈ ਕੇ ਜਾਣ। ਅਸੀਂ 2-2 ਘੰਟੇ ਖੜ੍ਹਿਆਂ ਨੂੰ ਹੋ ਗਏ। ਹਾਂ, ਅਸੀਂ ਤਾਂ ਬਿਮਾਰ ਬੈਠੇ ਹਾਂ, ਅਸੀਂ ਦੱਸੋ ਕਿੱਥੇ ਜਾਈਏ? ਅਸੀਂ ਡਾਕਟਰ ਨੂੰ ਦਿਖਾਉਣਾ, ਸਾਡੇ ਕੋਲੇ ਨਹੀਂ, ਉਸ ਤੋਂ ਬਾਅਦ ਡਾਕਟਰ ਨੇ ਨਹੀਂ ਮਿਲਣਾ।
ਸਾਡਾ ਕੋਈ ਕਸੂਰ ਨਹੀਂ ਹੈਗਾ, ਹੱਥ ਬੰਨੇ ਖੜਿਆ, ਸਾਡੀ ਤਾਂ ਮਜਬੂਰੀ ਆ, ਅਸੀਂ ਨਹੀਂ ਓਵਰਲੋਡ ਚਲਾ ਸਕਦੇ। ਕੋਈ ਹਾਦਸਾ ਹੋ ਗਿਆ, ਕਿਸੇ ਸਵਾਰੀ ਦਾ ਨੁਕਸਾਨ ਹੋ ਗਿਆ, ਡਰਾਈਵਰ ਕੰਡਕਟਰ ਦੇ ਸਿਰ ਤੇ ਆ ਜਾਣਾ, ਕਿਉਂਕਿ ਮੰਤਰੀ ਸਾਹਿਬ ਨੇ ਖੁਦ ਬਿਆਨ ਦਿੱਤਾਗਾ ਵੀ ਕੋਈ ਵੀ ਓਵਰਲੋਡ ਗੱਡੀ ਨਹੀਂ ਚੱਲੂਗੀ, ਉਹਦੇ ਚਲਾਨ ਕੀਤੇ ਜਾਣਗੇ, ਉਹਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕਿੰਨੇ ਦਾ ਚਲਾਨ ਹੈ ਵੀਰ ਜੀ?
ਚਲਾਨ ਬਾਈ ਜੀ ਕੁਝ ਵੀ ਹੋ ਸਕਦਾ, ਜਿਵੇਂ ਹਿੱਟ ਐਂਡ ਰਨ ਦਾ ਆਇਆਗਾ।
ਠੀਕ ਹੈ।
ਉਹ ਸਜ਼ਾ ਵੀ ਹੋ ਸਕਦੀ ਆ, ਉਹ 7 ਲੱਖ ਜੁਰਮਾਨਾ ਵੀ ਪੈ ਸਕਦਾ, ਡਰਾਈਵਰ ਨੂੰ 10 ਸਾਲ ਦੀ ਸਜ਼ਾ ਵੀ ਹੋ ਸਕਦੀ ਆ ਉਹਦੀ ਤਾਂ। ਸਾਡੀ ਮਜਬੂਰੀ ਆ, ਅਸੀਂ ਕੁਝ ਨਹੀਂ ਕਰ ਸਕਦੇ ਹੈਗੇ। ਇਹ ਮੰਤਰੀ ਸਾਹਿਬ ਨੂੰ ਪੁੱਛੋ ਜਾਂ ਸਰਕਾਰਾਂ ਨੂੰ ਪੁੱਛੋ ਵੀ ਜਨਤਾ ਹੈਰਾਨ ਹੁੰਦੀ ਆ, ਸਾਨੂੰ ਗੱਡੀਆਂ ਦਿੱਤੀਆਂ ਜਾਣ, ਕਿਉਂਕਿ ਗੱਡੀਆਂ ਪਾਉਣਗੀਆਂ, ਆਪਣੀ ਧੀਆਂ ਪੁੱਤਾਂ ਨੂੰ ਰੁਜ਼ਗਾਰ ਮਿਲੂਗਾ, ਉਹਨਾਂ ਨੂੰ ਕੋਈ ਨੌਕਰੀ ਮਿਲੂਗੀ ਹੈ, ਤੁਹਾਨੂੰ ਸਬਰ ਸਿਖਾਵਾ ਹੋਊਗਾ। ਕਿੱਥੇ ਖੜ ਕੇ ਜਾਣਾ, ਹੈਰਾਨ ਹੋ ਕੇ ਜਾਣਾ, ਕਿੱਥੇ ਆਰਾਮ ਨਾਲ ਬੈਠ ਕੇ ਜਾਵੋਗੇ ਹੈ, ਟਾਈਮ ਸਿਰ ਜਾਵੋਗੇ। ਸਾਨੂੰ ਵੀ ਪਤਾ ਵੀ ਤੁਸੀਂ ਡਿਊਟੀ ਵਾਲੇ ਹੋ, ਕਿਸੇ ਨੇ ਦਵਾਈ ਲੈਣ ਜਾਣਾ ਹੈਗਾ ਹਨਾ, ਉਹ ਡਿਊਟੀ ਤੋਂ ਲੇਟ ਹੋ ਰਿਹਾ, ਦਵਾਈ ਵਾਲਾ ਡਾਕਟਰ ਤੋਂ ਲੇਟ ਹੋ ਰਿਹਾ ਹੈਗਾ। ਸਾਡੀ ਮਜਬੂਰੀ ਆ, ਸਾਡੀ ਬੇਨਤੀ ਆ ਹੱਥ ਬੰਨ੍ਹ ਕੇ ਤੁਹਾਨੂੰ ਵੀ ਵੀਰ ਬਣ ਕੇ ਥੱਲੇ ਆ ਜਾਓ, ਉਹਨਾਂ ਚਿਰ ਗੱਡੀ ਚੱਲਣੀ ਨਹੀਂ। ਆ ਜਾਓ ਮੇਰਾ ਭਾਈ, ਵੀਰ ਬਣ ਕੇ ਥੱਲੇ।
ਬਾਈ ਜੀ, ਬਾਕੀ ਉੱਤਰ ਸਕਦੇ ਨੇ ਜਿੰਨਾ ਕੋਲ ਸੀਟ ਨਹੀਂ ਹੈਗੀ। ਡਰਾਈਵਰ ਕੰਡਕਟਰ ਤੁਹਾਨੂੰ ਬੇਨਤੀ ਕਰ ਰਹੇ ਨੇ, ਇਹ ਡਰਾਈਵਰ ਕੰਡਕਟਰ ਤੁਹਾਨੂੰ ਬੇਨਤੀ ਕਰ ਰਹੇ ਨੇ, ਤੁਸੀਂ ਉੱਤਰ ਸਕਦੇ ਹੋ। ਹਾਂ, ਇਹਨਾਂ ਦਾ ਵਿਚਾਰਿਆਂ ਦਾ ਚਲਾਨ ਹੋ ਸਕਦਾ, ਉਹਨਾਂ ਨੇ ਬੇਨਤੀ ਕਰਤੀ, ਉੱਤਰ ਸਕਦੇ ਹੋ ਤੁਸੀਂ।
ਅਸੀਂ ਕੁਝ ਨਹੀਂ ਕਰ ਸਕਦੇ, ਸਾਡੀ ਮਜਬੂਰੀ ਆ, ਅੱਗੇ ਲੈ ਜਾਂਦੇ।
ਸੀਟ ਹੈ ਨਹੀਂ ਜੀ, ਕੰਡਕਟਰ ਕਹਿੰਦੇ ਥੱਲੇ ਜਾਓ।
ਸੀਟ ਹੈ ਨਹੀਂ ਖਾਲੀ, ਫਾਇਦਾ ਨਹੀਂ, ਰਹਿੰਦੇ ਰਹਿੰਦੇ।
ਬਹੁਤ ਜ਼ਬਰਦਸਤ ਗਿਰੇ ਯਾਰ।
ਮੂਵੀ ਬਣਾ ਰਹੇ।
ਇਹ ਲੱਗਣੀ ਹੈ ਜੀ ਸਾਰੀ। ਅੱਛਾ। ਜੋ ਸੀਟਾਂ ਹੀ ਨਹੀਂ ਹੈਗੀਆਂ, ਅਸੀਂ ਤਾਂ ਹੁਣ ਇਹਨਾਂ ਦੇ ਹੱਕ 'ਚ ਜਾਵਾਂਗੇ ਨਾ।
ਕਿੰਨੇ ਮੁੰਡੇ ਗਿਰ ਗਏ ਬਾਹਰ ਵਿਚਾਰੇ।
ਮੈਡਮ, ਗੱਲ ਸੁਣੋ।
ਚੱਲ ਰਹੀ ਹੈ, ਅੱਗੋਂ ਖੜ ਗਏ, ਇੱਕ ਇੱਕ ਦੂਜੇ ਉੱਪਰ ਹੀ ਗਏ।
ਵੀਰੇ, ਚੱਲਣੀ ਨਹੀਂ ਬੱਸ, ਰੋਕਤੀ ਬੱਸ ਤਾਂ ਉਹਨਾਂ ਨੇ। ਕਹਿੰਦੇ ਸਿਆਪਾ ਛੜੇ।
ਕੋਈ ਗੱਲ ਮੰਨਦੀ, 42 ਸੀਟਾਂ ਦਾ ਬੰਦਾ ਕਿੱਥੇ ਜਾਊਗਾ? ਸਹੀ ਗੱਲ ਹੈ, 42 ਸੀਟਾਂ।
ਤੁਹਾਡੀ ਗੱਲ ਸਹੀ ਹੈ ਜੀ। ਅੱਜ ਤੁਸੀਂ ਬੋਲਦੇ ਹੋ, ਜਿੱਦਣ ਫ੍ਰੀ ਕਦੀ ਕੋਈ ਬੋਲਿਆ? ਉਦੋਂ ਡਰਾਈਵਰ ਵਿਚਾਰੇ ਤੰਗ ਹੁੰਦੇ, ਮੈਂ ਖੁਦ, ਅਸੀਂ ਖੁਦ ਤੰਗ ਹੋਇਆ, ਫੀਲਡ ਆਏ ਲੋਕ, ਠੀਕ ਹੈ। ਉਦੋਂ ਕੋਈ ਬੋਲਿਆ? ਫ੍ਰੀ ਦੇ ਚੱਕਰ 'ਚ ਦੱਬੇ ਗਏ। ਹੁਣ ਰੂਲ ਬਣ ਗਿਆ, ਬਹੁਤ ਵਧੀਆ ਬਣ ਗਿਆ।
ਜਦੋਂ ਜਾਂਦੇ ਹੀ ਨਹੀਂ ਸੀ ਕਾਲਜ, ਜਦੋਂ ਫ੍ਰੀ ਹੋਇਆ ਸੀ।
ਆਏ।
ਸਾਨੂੰ ਤਾਂ ਪਤਾ ਹੀ ਨਹੀਂ। ਗੱਲ ਤਾਂ ਮੁੱਕਦੀ, ਹੁਣ ਅਸੀਂ ਜਾ ਰਹੇ ਹਾਂ, ਸਾਨੂੰ ਇਸ ਟਾਈਮ ਪ੍ਰੋਬਲਮ ਅਸੀਂ ਕਰਾਂਗੇ। ਅਸੀਂ ਤਾਂ ਕਹਿੰਦੇ ਕਰ ਦੋ।